ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਸੂਬੇ ਦਾ ਔਸਤ ਵੱਧ ਤੋਂ ਵੱਧ ਤਾਪਮਾਨ 42.8 ਡਿਗਰੀ ਦਰਜ ਕੀਤਾ ਗਿਆ ਬਠਿੰਡਾ ਸੂਬੇ ਦਾ ਸਭ ਤੋਂ ਗਰਮ ਇਲਾਕਾ ਬਣਿਆ ਹੋਇਆ ਹਾਲਾਂਕਿ ਲਗਾਤਾਰ ਚੱਤਰ ਚੱਲ ਰਹੀ ਹੈ ਕਿ ਮੌਸਮ ਵਿਭਾਗ ਦੇ ਵਿੱਚ ਜਿਵੇਂ ਦੀ ਤਬਦੀਲੀ ਆ ਰਹੀ ਹੈ ਮੌਸਮ ਦੇ ਵਿੱਚ ਤਾਂ ਹੁਣ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਅਤੇ ਤੂਫਾਨ ਦਾ ਅਲਰਟ ਜਾਰੀ ਕੀਤਾ ਗਿਆ ਪਰ ਉੱਥੇ ਹੀ ਮੌਸਮ ਵਿਭਾਗ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਡਾਕਟਰ ਕੁਲਵਿੰਦਰ ਕੌਰ ਗਿੱਲ ਮੌਸਮ ਵਿਗਿਆਨੀ ਨੇ ਕਿਹਾ ਕਿ 10 ਤੇ 11 ਅਪ੍ਰੈਲ ਨੂੰ ਸੂਬੇ ਦੇ ਵਿੱਚ ਬੱਦਲਵਾਈ ਅਤੇ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਜਿਸ ਦੇ ਨਾਲ ਮੌਸਮ ਸੁਹਾਵਣਾ ਹੋਵੇਗਾ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਮੌਸਮ ਵਿਭਾਗ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੋਰ ਕੀ ਕੁਝ ਕਿਹਾ ਗਿਆ ਆਓ ਸੁਣਦੇ ਹਾਂ ਅਗਲਾ ਤੱਕ ਕੁਝ ਦਿਨਾਂ ਤੋਂ ਕਾਫੀ ਗਰਮੀ ਜਿਹੜੀ ਮਹਿਸੂਸ ਹੋ ਰਹੀ ਹੈ ਲੋਕਾਂ ਨੂੰ ਸੋ ਆਉਣ ਵਾਲੇ ਦਿਨਾਂ ਚ ਕਿਸ ਤਰ੍ਹਾਂ ਦਾ ਮੌਸਮ ਰਹੇਗਾ ਮੌਜੂਦਾ ਹਾਲਾਤ ਕੀ ਹੈ ਟੈਂਪਰੇਚਰ ਦੇ ਬਾਰੇ ਅ ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ ਜਿਹੜੇ ਟੈਂਪਰੇਚਰਸ ਕਾਫੀ ਮਤਲਬ ਨਾਰਮਲ ਤੋਂ ਜ਼ਿਆਦਾ ਚੱਲ ਰਹੇ ਨੇ ਦੇ ਲੋਕੀ ਜਿਹੜੇ ਆ ਉਹ ਵੀ ਗਰਮੀ ਦਾ ਜਿਹੜਾ ਪੂਰਾ ਪ੍ਰਕੋਪ ਹੋ ਗਿਆ ਉਹ ਜਾਰੀ ਹੈਗਾ ਲੋਕਾਂ ਵੱਲੋਂ ਵੀ ਦੇਖਿਆ ਜਾ ਰਿਹਾ ਹੈ ਕਿ ਗਰਮੀ ਜਿਹੜੀ ਆ ਉਹ ਮਤਲਬ ਕਾਫੀ ਵੱਧ ਗਈ ਹੈ ਇਹਨਾਂ ਦਿਨਾਂ ਦੇ ਵਿੱਚ ਪਰ ਸਾਨੂੰ ਇੱਕ ਥੋੜੀ ਜੀ ਰਿਲੀਫ ਮਿਲਣ ਦੇ ਚਾਂਸਸ ਨਜ਼ਰ ਆ ਰਹੇ ਨੇ ਕਿਉਂਕਿ ਜੇ ਅੱਜ ਦੀ ਆਪਾਂ ਗੱਲ ਕਰਦੇ ਆ ਤਾਂ ਸਾਡੇ ਕੋਲ 39 40 ਡਿਗਰੀ ਤੱਕ ਜਿਹੜਾ ਟੈਂਪਰੇਚਰ ਆ ਉਹ ਰਿਕਾਰਡ ਕੀਤਾ ਗਿਆ ਦਿਨ ਦਾ ਜਿਹੜਾ ਟੈਂਪਰੇਚਰ ਹੈ ਰਾਤ ਦਾ ਟੈਂਪਰੇਚਰ ਵੀ ਜਿਹੜਾ ਹੈਗਾ ਉਹ ਨੀਅਰ ਅਬਾਊਟ 22 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੋ ਇਹ ਜਿਹੜੇ ਦੋਨੋਂ ਹੀ ਟੈਂਪਰੇਚਰਸ ਨੇ ਇਹਨਾਂ ਨਾਰਮਲ ਨਾਲੋਂ ਦਿਨ ਦਾ ਤਾਪਮਾਨ ਜਿਹੜਾ ਨੀਅਰ ਅਬਾਊਟ 8 ਡਿਗਰੀਜ਼ ਨਾਰਮਲ ਤੋਂ ਜ਼ਿਆਦਾ ਹੈ ਤੇ ਰਾਤ ਦਾ ਟੈਂਪਰੇਚਰ ਨੀਅਰ ਰੋਟ 7 ਡਿਗਰੀਜ਼ ਨਾਰਮਲ ਤੋਂ ਜ਼ਿਆਦਾ ਹੈ ਸੋ ਕਹਿਣ ਦਾ ਭਾਵ ਕਿ ਜਿਹੜਾ ਦਿਨ ਤੇ ਰਾਤ ਜਿਹੜੇ ਦੋਨੋਂ ਹੀ ਬਹੁਤ ਜ਼ਿਆਦਾ ਗਰਮ ਜਿਹੜੇ ਮਹਿਸੂਸ ਕੀਤੇ ਜਾ ਰਹੇ ਨੇ ਪਰ ਜਿਸ ਤਰ੍ਹਾਂ ਇੰਨੀ ਜ਼ਿਆਦਾ ਗਰਮੀ ਹੈਗੀ ਹੈ ਹਿਊਮਿਡਿਟੀ ਲੈਵਲ ਜਿਹੜਾ ਉਹ ਇੰਨਾ ਜ਼ਿਆਦਾ ਹਾਈ ਨਹੀਂ ਹੈਗਾ ਉਹ ਦਿਨ ਵਿੱਚ ਡਰਾਈਨੈਸ ਹੈਗੀ ਹੈ ਨੀਅਰਬਾਊਟ 55% ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਹਿਊਮਿਡਿਟੀ ਇਹਨਾਂ ਦਿਨਾਂ ਦੇ ਵਿੱਚ ਰਿਕਾਰਡ ਕੀਤੀ ਜਾ ਰਹੀ ਹੈ ਤੇ ਇੰਨੀ ਜਿਹੜੀ ਜ਼ਿਆਦਾ ਜਿਵੇਂ ਲੂ ਚੱਲ ਰਹੀ ਹੈ ਆਪਾਂ ਕਹਿ ਸਕਦੇ ਹਾਂ ਕਿ ਕਿ ਡਰਾਈ ਜਿਹੜੀ 에ਅਰ ਹੈਗੀ ਹੈ ਸੋ ਇੱਕ ਸਿਸਟਮ ਅਪਰੋਚ ਕਰਦਾ ਨਜ਼ਰ ਆ ਰਿਹਾ ਪੰਜਾਬ ਨੂੰ ਜਿਹਦੇ ਮੱਦੇ ਨਜ਼ਰ ਆਪਾਂ ਕਹਿ ਸਕਦੇ ਹਾਂ ਕਿ 10 11 12 ਨੂੰ ਜਿਹੜੇ ਟੈਂਪਰੇਚਰਸ ਨੇ ਉਹ ਫਾਲ ਕਰਨਗੇ ਸੋ ਅ ਇਹਨਾਂ ਦਿਨਾਂ ਦੇ ਵਿੱਚ ਕੱਲ ਤੋਂ ਜਿਸ ਤਰ੍ਹਾਂ ਰੁੱਟਵੀ ਬਦਲਵਾਈ ਬਣੀ ਰਹਿ ਸਕਦੀ ਹੈ ਕਿ ਆ ਫਿਰ 11 12 ਨੂੰ ਬਦਲਵਾਈ ਦੇ ਨਾਲ ਕਿਤੇ ਕਿਤੇ ਛਿੱਟੇ ਪੈ ਸਕਦੇ ਸੋ ਬਾਕੀ ਕੁਝ ਨੇਰੀ ਦੀ ਵੀ ਸੰਭਾਵਨਾ ਨਜ਼ਰ ਆ ਰਹੀ ਹੈ ਕਿ ਤੇਜਾਵਾਵਾ ਚੱਲ ਸਕਦੀਆਂ ਇਹਨਾਂ ਦਿਨਾਂ ਦੇ ਵਿੱਚ ਸੋ ਇਹ ਤਿੰਨ ਦਿਨ ਜਿਹੜੇ ਹੈਗੇ ਆ ਸਾਨੂੰ ਥੋੜਾ ਜਿਹਾ ਟੈਂਪਰੇਚਰ ਜਿਹੜੇ ਨੇ ਉਹ ਫਾਲ ਹੋਣ ਦੇ ਨਾਲ ਰੀਲੀਫ ਮਿਲ ਸਕਦਾ ਪਰ 13 ਤੋਂ ਬਾਅਦ ਫਿਰ ਜਿਸ ਤਰ੍ਹਾਂ ਕੀ ਫੋਰਕਾਸਟ ਹੈਗੀ ਹੈ ਕਿ ਟੈਂਪਰੇਚਰ ਜਿਹੜੇ ਨੇ ਉਹ ਰਾਈਜ਼ ਕਰ ਸਕਦੇ ਆ ਅਮ ਜਿਹਦਾ ਅਲਗਾਕਾਰ ਹੁਣ ਜਿਹੜੇ 2 ਦਿਨ ਤੁਸੀਂ ਦੱਸਿਆ ਇਹ ਮੈਗਰ ਕਲਾਉਡੀ ਰਹੇਗਾ ਸਵੇਰ ਦਿਨਾਂ ਚ ਲੱਗਦਾ ਵੀ ਟੈਂਪਰੇਚਰ ਥੋੜਾ ਡਾਊਨ ਜਾਊਗਾ ਥੋੜੀ ਲੋਕਲ ਨੋਰਥ ਵਰੀਫ ਹੋਊਗੀ ਹਾਂਜੀ ਜਿਵੇਂ ਕਿ ਟੈਂਪਰੇਚਰ ਜਿਹੜੇ ਨੇ ਉਹ 7 ਤੋਂ 8 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਹੇ ਨੇ ਆਪਾਂ ਜੇ ਬਦਲਵਾਈ ਹੋ ਜਾਂਦੀ ਹੈ ਤਾਂ ਇੰਨੇ ਨਾਲ ਜਿਹੜਾ ਸਾਡਾ ਮਤਲਬ ਨਾਈਟ ਟੈਂਪਰੇਚਰਸ ਤੇ ਵੀ ਜ਼ਿਆਦਾ ਵੇਰੀਏਸ਼ਨ ਨਹੀਂ ਆਏਗੀ ਕਿਉਂਕਿ ਜਿਹੜੀ ਨਾਈਟ ਟੈਂਪਰੇਚਰਸ ਆਲਰੇਡੀ ਵਧੇ ਹੋਏ ਨੇ ਇਹੀ ਇੰਡੀਕੇਸ਼ਨ ਹੈਗੀ ਹੈ ਕਿ ਜਿਹੜਾ ਸਿਸਟਮ ਸਾਡਾ ਅਪਰੋਚ ਕਰ ਰਿਹਾ ਸੋ ਜਿਹੜਾ ਦਿਨ ਦਾ ਤਾਪਮਾਨ ਆ ਉਹਦੇ ਵਿੱਚ ਸਾਨੂੰ ਥੋੜਾ ਜਿਹਾ ਫਾਲ ਨਜ਼ਰ ਆਏਗਾ ਜਿਸ ਦੇ ਨਾਲ ਕਿ ਜੇ ਅਗਰ ਹਵਾ ਵੀ ਚੱਲਦੀ ਹੈ ਬਦਲਵਾਈ ਵੀ ਹੁੰਦੀ ਹੈ ਤਾਂ ਸਾਨੂੰ ਗਰਮੀ ਤੋਂ ਜੋ ਜੜੀ ਹੈ ਰਾਹਤ ਮਿਲੇਗੀ ਔਰ ਟੈਂਪਰੇਚਰਸ ਵੀ ਜਿਹੜੇ ਨੇ ਉਹ ਘਟਣ ਦੀ ਸੰਭਾਵਨਾ ਰਹੇਗੀ ਮੈਂ ਕਿਹਾ ਲੰਬੀ ਪ੍ਰੈਡਿਕਸ਼ਨ ਤਾਂ ਨਹੀਂ ਹੁੰਦੀ ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਮੌਸਮ ਮੋਹ ਨਜ਼ਰ ਆ ਰਿਹਾ ਉਸ ਤੋਂ ਬਾਅਦ ਵੀ ਗੱਜਾ ਬਸਾਕੀ ਤੋਂ ਬਾਅਦ ਅੱਜ ਵੀ ਮੌਸਮ ਰਹੂਗਾ ਫਿਰ ਗਰਮੀ ਹੋ ਜੇਗੀ ਜਾਂ ਠੰਡੇ ਵੇ ਚੱਲਣਗੇ ਜਾਂ ਨੋਰਮਲ ਹਾਂਜੀ ਬਿਲਕੁਲ ਜਿਸ ਤਰ੍ਹਾਂ 11 12 ਤੱਕ ਇਹਦੀ ਸੰਭਾਵਨਾ ਹੈ ਕਿ ਇਹ ਸਿਸਟਮ ਪਰਸਿਸਟ ਕਰੇਗਾ ਉਸ ਤੋਂ ਬਾਅਦ 13 ਤੋਂ ਔਨਵਰਡਸ ਫਿਰ ਮਤਲਬ 13 ਨੂੰ ਸਾਡੇ ਕੋਲ ਕਾਫੀ ਸਾਫ ਦਿਨ ਹੋਏਗਾ ਔਰ ਉਸ ਤੋਂ ਬਾਅਦ ਜਿਹੜੇ ਟੈਂਪਰੇਚਰਸ ਨੇ ਫੇਰ ਜਿਹੜੇ ਵਧਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ ਤੁਹਾਨੂੰ ਲੱਗਦਾ ਵੀ ਇਹਨਾਂ ਦਿਨਾਂ ਦੇ ਦਾ ਲੋਕਾਂ ਨੂੰ ਖਾਸ ਧਿਆਨ ਰੱਖਣ ਦੀ ਲੋੜ ਹੈ ਜਿਹੜੇ ਗਰਮੀ ਵਾਲੇ ਦਿਨ ਹੁੰਦੇ ਨੇ ਬਿਲਕੁਲ ਹਾਂਜੀ ਜਿਸ ਤਰ੍ਹਾਂ ਹੁਣ ਦੇਖੋ ਆ ਜਿਹੜਾ ਵਿਸਾਖੀ ਦਾ ਤਿਉਹਾਰ ਆ ਉਹ ਵੀ ਸਾਡਾ ਬਹੁਤ ਮਤਲਬ ਇੱਕ ਤਰ੍ਹਾਂ ਦਾ ਇੰਪੋਰਟੈਂਟ ਫੈਸਟੀਵਲ ਹੈਗਾ ਪੰਜਾਬ ਦਾ ਸੋ ਅਗਰ 12 ਤੋਂ ਬਾਅਦ ਜਿਸ ਤਰ੍ਹਾਂ ਕੀ ਟੈਂਪਰੇਚਰ ਰਾਈਜ਼ ਹੋਣ ਦੀ ਸੰਭਾਵਨਾ ਹੈਗੀ ਆ ਜਾਂ ਜਦੋਂ ਵਿਸਾਖੀ ਵਾਲੇ ਦਿਨ ਵੀ ਆਪਾਂ ਕਹਿ ਸਕਦੇ ਆ ਤਾਂ ਜਿਵੇਂ ਰਸ਼ ਹੁੰਦਾ ਹੈ ਆ ਲੋਕਾਂ ਦਾ ਇਕੱਠ ਹੁੰਦੇ ਆ ਤੇ ਕਾ ਜਗ੍ਹਾ ਤੇ ਤਾਂ ਲੋਕਾਂ ਨੂੰ ਬਹੁਤ ਜ਼ਿਆਦਾ ਉਹਨਾਂ ਦਿਨਾਂ 'ਚ ਧਿਆਨ ਰੱਖਣਾ ਚਾਹੀਦਾ ਹੈ ਕਿ ਅਗਰ ਇੰਨੀ ਜ਼ਿਆਦਾ ਹਾਈ ਟੈਂਪਰੇਚਰਸ ਨੇ ਤਾਂ ਆਪਣੇ ਆਪ ਨੂੰ ਕਿਵੇਂ ਇਸ ਗਰਮੀ ਤੋਂ ਬਚਾਉਣਾ ਹੈ ਪਾਣੀ ਪਾਣੀ ਦਾ ਪ੍ਰਬੰਧਾਤਨਾ ਤੇ ਹੋਣਾ ਚਾਹੀਦਾ ਤੇ ਬਾਕੀ ਜਿਹੜੀਆਂ ਬਾਹਰ ਵਾਲੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਆਪਣਾ ਜਿਹੜਾ ਸਿਰ ਹੈ ਉਹਨੂੰ ਢੱਕ ਕੇ ਰੱਖਣ ਜਿੱਥੇ ਵੀ ਕਿਤੇ ਬਾਹਰ ਜਾਣ ਆਪਣਾ ਜੋ ਵੀ ਮਤਲਬ ਲੋੜਿੰਦੀਆਂ ਸਾਵਧਾਨੀਆਂ ਉਹਨਾਂ ਨੂੰ ਜ਼ਰੂਰ ਵਰਤਣਾ ਸੋ ਦਾਦੇ ਕੀ ਉੱਤਰ ਭਾਰਤ ਦੇ ਵਿੱਚ ਅਤਿ ਦੀ ਗਰਮੀ ਦਾ ਕਹਿਰ ਹੈ ਪਰ ਆਉਂਦੇ 2 ਦਿਨਾਂ ਦੇ ਵਿੱਚ ਮੀਂਹ ਪੈਣ ਦੇ ਨਾਲ ਕਾਫੀ ਰਾਹਤ ਮਿਲੇਗੀ। ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।